ਵਾਹਿਗੁਰੂ ਸਾਹਿਬ ਜੀ। ਨਾਰਾਇਣ ਨਰਪਤ ਨਮਸਕਾਰੈ। ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਓ ਜਿਤਨੇ ਵੀ ਭਾਵਨਾ ਵਾਲੇ ਜਗਿਆਸੂ ਜਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮੁਕੱਦਸ ਚਰਨਾਂ ਦੀ ਹਾਜ਼ਰੀ ਭਰ ਰਹੇ ਹੋ, ਆਪ ਵੱਡਿਆਂ ਭਾਗਾਂ ਵਾਲੇ ਹੋ ਗੁਰਮੁਖੋ। ਆਓ ਆਪਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਦੇ ਦਰਸ਼ਨ ਕਰਦੇ ਆ ਰਹੇ ਹਾਂ, ਜਿੱਥੇ ਬਿਲਾਸਪੁਰ ਦੇ ਵਿੱਚ ਰਾਣੀ ਚੰਪਾ ਦੇ ਕਹਿਣ ਉੱਤੇ ਦੀਪ ਚੰਦ ਦੇ ਪੁੱਤਰ ਦੇ ਚੜ੍ਹਾਈ ਕਰਨ ਦੇ ਉੱਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜਾਂਦੇ ਆ ਔਰ ਇੱਥੇ ਹੀ ਰਾਣੀ ਚੰਪਾ ਦੇ ਕਹਿਣ ਦੇ ਉੱਤੇ ਨਗਰ ਵਸਦਾ ਹੈ, ਜਿਹਦਾ ਪਹਿਲਾ ਨਾਮ ਸੀ ਮਾਖੋਵਾਲ। ਮਾਖੋਵਾਲ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਗ੍ਹਾ ਮੁੱਲ ਖਰੀਦ ਕੇ ਇੱਥੇ ਆਪਣੀ ਮਾਤਾ ਦੇ ਨਾਂ ਦੇ ਉੱਤੇ ਨਗਰ ਵਸਾਇਆ ਨਾਨਕੀ ਚੱਕ, ਜਿਹਨੂੰ ਅਸੀਂ ਅਨੰਦਪੁਰ ਸਾਹਿਬ ਕਹਿੰਦੇ ਹਾਂ। ਹੁਣ ਇੱਥੇ ਵਸੋਂ ਕਰਵਾ ਕੇ ਹਜ਼ੂਰ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਰੇਕ ਕਿੱਤੇ ਦੇ ਹਰੇਕ ਵਰਗ ਨੂੰ ਖੁੱਲ੍ਹਾ ਸੱਦਾ ਦਿੱਤਾ ਵੀ ਜਿਨ੍ਹਾਂ ਕੋਲ ਜ਼ਮੀਨ ਨਹੀਂ ਉਹਨਾਂ ਨੂੰ ਜ਼ਮੀਨ ਦਿੱਤੀ ਜਾਏਗੀ, ਜਿਨ੍ਹਾਂ ਕੋਲ ਰਹਿਣ ਵਾਸਤੇ ਛੱਤ ਨਹੀਂ ਉਹਨਾਂ ਨੂੰ ਛੱਤ ਪਾ ਕੇ ਦਿੱਤੀ ਜਾਏਗੀ, ਜਿਨ੍ਹਾਂ ਕੋਲ ਕਾਰੋਬਾਰ ਨਹੀਂ ਉਹਨਾਂ ਨੂੰ ਕਾਰੋਬਾਰ ਦਿੱਤਾ ਜਾਏਗਾ। ਹੁਣ ਇਸੇ ਤਰ੍ਹਾਂ ਗੁਰੂ ਨਾਨਕ ਦੇ ਘਰ ਦੀ ਵਡਿਆਈ ਦਿਨੋਂ ਦਿਨ ਫੈਲਣੀ ਸ਼ੁਰੂ ਹੋਈ। ਇਹ ਮੈਂ ਤੁਹਾਡੇ ਨਾਲ ਘਟਨਾ ਸਾਂਝੀ ਕਰ ਰਿਹਾ 1665 ਈਸਵੀ ਦੀ। ਸਮਾਂ ਤੋਰੇ ਤੁਰਿਆ। ਹੁਣ ਗੁਰਮੁਖੋ, ਪਟਨਾ ਸਾਹਿਬ ਜੀ ਦੀ ਧਰਤੀ ਤੋਂ ਬੜੇ ਸਤਿਕਾਰਯੋਗ ਸਿੱਖ ਆਏ, ਜਿਹਦਾ ਨਾਂ ਸੁਖ ਚੈਨ, ਔਰ ਦੂਸਰੇ ਜਥੇ ਤੋਂ ਭਾਈ ਬੁਲਾਕਾ। ਹੁਣ ਗੁਰਮੁਖੋ, ਇਹਨਾਂ ਨੇ ਆਣ ਕੇ ਬੇਨਤੀ ਕੀਤੀ ਵੀ ਧੰਨ ਗੁਰੂ ਤੇਗ ਬਹਾਦਰ ਸਾਹਿਬ, ਤੁਸੀਂ ਇੱਕ ਪ੍ਰਚਾਰਕ ਦੌਰਾ ਕਰੋ, ਜਿਸ ਤਰ੍ਹਾਂ ਪਹਿਲੇ ਗੁਰੂ ਸਾਹਿਬਾਂ ਨੇ ਕੀਤਾ ਹੈ। ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਉਦਾਸੀਆਂ ਕੀਤੀਆਂ, ਗੁਰੂ ਅੰਗਦ ਦੇਵ ਮਹਾਰਾਜ ਨੇ, ਗੁਰੂ ਅਮਰਦਾਸ ਮਹਾਰਾਜ ਦੀ ਵਡੇਰੀ ਉਮਰ ਹੋਣ ਕਰਕੇ ਉਹਨਾਂ ਨੇ ਇਹ ਪ੍ਰਚਾਰਕ ਦੌਰੇ ਘੱਟ ਕੀਤੇ। ਤੇ ਇਸੇ ਤਰ੍ਹਾਂ ਤੁਸੀਂ ਪ੍ਰਚਾਰਕ ਦੌਰਾ ਕਰੋ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਹੜਾ ਨਾਨਕੀ ਚੱਕ ਵਸ ਰਿਹਾ ਉਹਦੀ ਜਿੰਨੀ ਜ਼ਿੰਮੇਵਾਰੀ ਹੈ ਉਹ ਦਰਗਾਹ ਮੱਲ ਨੂੰ ਦਿੱਤੀ। ਜਿਹੜਾ ਭਾਈ ਦਰਗਾਹ ਮੱਲ ਸੀ, ਇਹ ਬੜਾ ਗੁਰੂ ਕਾ ਸ਼ਰਧਾਲੂ ਸਿੱਖ ਸੀ। ਹੋਰ ਪਤਵੰਤੇ ਗੁਰੂ ਕੇ ਸਿੱਖਾਂ ਨੂੰ ਨਾਨਕੀ ਚੱਕ ਦੀ ਜਿੰਨੀ ਜ਼ਿੰਮੇਵਾਰੀ ਹੈ, ਕਿੱਦਾਂ ਇਮਾਰਤਾਂ ਬਣਾਉਣੀਆਂ ਨੇ, ਕਿਸ ਪਾਸੇ ਨੂੰ ਬਾਜ਼ਾਰ ਰੱਖਣਾ, ਸਾਰੀ ਜ਼ਿੰਮੇਵਾਰੀ ਦੇ ਕੇ ਹੁਣ ਗੁਰੂ ਤੇਗ ਬਹਾਦਰ ਸਾਹਿਬ ਦੂਸਰੀ ਜੀਵਨ ਯਾਤਰਾ ਸ਼ੁਰੂ ਕਰਦੇ ਆ। ਪਹਿਲਾਂ ਮੈਂ ਤੁਹਾਡੇ ਨਾਲ ਸਾਂਝ ਪਾ ਚੁੱਕਾ ਵੀ ਜਦੋਂ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਤੋਂ ਗੁਰੂ ਤੇਗ ਬਹਾਦਰ ਸਾਹਿਬ ਪ੍ਰਗਟ ਹੁੰਦੇ ਨੇ ਅੰਮ੍ਰਿਤਸਰ, ਉਸ ਤੋਂ ਬਾਅਦ ਇਹ ਜਿਹੜਾ ਇੱਕ ਮਾਲਵੇ ਦੀ ਧਰਤੀ ਦਾ ਪ੍ਰਚਾਰਕ ਦੌਰਾ ਕਰਦੇ ਨੇ। ਹੁਣ ਗੁਰੂ ਸਾਹਿਬ ਜੀ ਨੇ ਦੂਸਰੀ ਯਾਤਰਾ ਸ਼ੁਰੂ ਕਰਨੀ ਹੈ ਤੇ ਇਹਦੇ ਵਿੱਚ ਪਤਵੰਤੇ ਗੁਰੂ ਕੇ ਸਿੱਖ ਸਨਮਾਨਯੋਗ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਔਰ ਭਾਈ ਗੁਰਦਾਸ ਜੀ। ਇਹ ਭਾਈ ਗੁਰਦਾਸ ਦੂਸਰੇ ਨੇ। ਹੋਰ ਗੁਰੂ ਕੇ ਸਿੱਖਾਂ ਨੂੰ ਨਾਲ ਲੈ ਕੇ ਕੀਰਤਪੁਰ ਆਉਂਦੇ ਨੇ, ਰੋਪੜ ਦੀ ਧਰਤੀ ਤੇ। ਇਸੇ ਤਰ੍ਹਾਂ ਚੱਲਦਿਆਂ ਚੱਲਦਿਆਂ ਹੁਣ ਗੁਰੂ ਤੇਗ ਬਹਾਦਰ ਸਾਹਿਬ ਗੋਬਿੰਦਗੜ੍ਹ ਇਧਰੋਂ ਨੂੰ ਹੁੰਦਿਆਂ ਹੋਇਆਂ ਹਜ਼ੂਰ ਬਹਾਦਰਗੜ੍ਹ ਪਹੁੰਚਦੇ ਨੇ। ਅੱਜ ਦੀ ਲੜੀ ਨੂੰ ਬੜੀ ਤਰਤੀਬ ਦੇਣੀ। ਤੁਸੀਂ ਅੱਜ ਵੀ ਬਹਾਦਰਗੜ੍ਹ ਜਾਂਦੇ ਹੋ, ਕਿਲ੍ਹਾ ਵੀ ਹੈ ਉੱਥੇ, ਜੀਟੀ ਰੋਡ ਤੋਂ ਪਾਰ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ। ਹੁਣ ਇੱਥੇ ਦੋ ਨਾਂ ਨੇ ਸਿਰਫ ਇੱਕੋ ਜਿਹੇ ਨੇ, ਇੱਕ ਪਟਿਆਲੇ ਦੇ ਤੇ ਇੱਕ ਬਹਾਦਰਗੜ੍ਹ ਦੇ। ਕਿਸੇ ਨੇ ਉਹਨਾਂ ਦਾ ਨਾਮ ਜੋ ਲਿਖਿਆ ਸਾਹਿਬ ਖਾਂ ਤੇ ਕਿਸੇ ਨੇ ਲਿਖਿਆ ਸਾਹਿਬ ਦੀਨੂ ਖਾਂ, ਨਾਮ ਬਰੋਬਰ ਹੀ ਨੇ ਸਾਹਮਣੇ ਹੀ। ਤੇ ਜਿਹੜਾ ਬਹਾਦਰਗੜ੍ਹ ਦੇ ਵਿੱਚ ਰਹਿੰਦਾ ਨਾ, ਉਹ ਬੜਾ ਗੁਰੂ ਘਰ ਦਾ ਸ਼ਰਧਾਲੂ ਹੈ।
ਉਸ ਤੋਂ ਬਾਅਦ ਜਿਹੜਾ ਪਟਿਆਲੇ ਦੇ ਵਿੱਚ ਰਹਿੰਦਾ ਹੈ, ਨਾਂ ਇਹਨਾਂ ਦੇ ਇੱਕੋ ਹੀ ਨੇ, ਉਹ ਬੜਾ ਗੁਰੂ ਘਰ ਦਾ ਦੋਖੀ ਹੈ। ਮੈਂ ਹੁਣ ਵੀ ਪ੍ਰਿੰਸੀਪਲ ਗੰਡਾ ਸਿੰਘ ਦੇ ਦਰਸ਼ਨ ਕੀਤੇ, ਡਾਕਟਰ ਹਰਜਿੰਦਰ ਸਿੰਘ ਦਲਗੀਰ ਦੇ ਦਰਸ਼ਨ ਕੀਤੇ, ਔਰ ਪ੍ਰਿੰਸੀਪਲ ਸਤਬੀਰ ਸਿੰਘ ਨੇ ਜ਼ਿਕਰ ਕੀਤਾ ਹੈ ਵੀ ਇਹ ਅਸਲ ਦੇ ਵਿੱਚ ਔਰੰਗਜ਼ੇਬ ਦਾ ਸਾਂਢੂ ਸੀ। ਪਰ ਡਾਕਟਰ ਰਤਨ ਸਿੰਘ, ਡਾਕਟਰ ਗੰਡਾ ਸਿੰਘ ਨੇ ਜ਼ਿਕਰ ਕੀਤਾ ਵੀ ਇਹ ਰਿਸ਼ਤੇਦਾਰੀ ਵਿੱਚੋਂ ਸੀ, ਕਰੀਬੀ ਵਿੱਚੋਂ। ਹੁਣ ਮੈਂ ਥੋੜ੍ਹੀ ਜਿਹੀ ਹੋਰ ਤੁਹਾਡੇ ਨਾਲ ਇੱਕ ਕੜੀ ਸਾਂਝੀ ਕਰਨੀ ਚਾਹੁੰਦਾ। ਹੁਣ ਇਸਲਾਮ ਦੇ ਵਿੱਚ ਜਦੋਂ ਤੁਸੀਂ ਪੜ੍ਹੋਗੇ ਨਾ, ਸ਼ੇਖ ਅਹਿਮਦ ਬੁਖਾਰੀ ਅਸਲ ਦੇ ਵਿੱਚ ਹੈ ਤਾਂ ਇਹ ਵਿਦੇਸ਼ੀ ਸੀ। ਜਿਹੜਾ ਇਹਦਾ ਜਨਮ ਹੈ ਨਾ, ਇਹ 1561 ਨੂੰ ਹੋਇਆ ਹੋਇਆ। ਤੇ ਇਹਨਾਂ ਦੇ ਵਿੱਚ ਅਸਲ ਦੇ ਵਿੱਚ ਇੱਕ ਫਿਰਕੇ ਹੁੰਦੇ ਸਨ ਇਸਲਾਮ ਦੇ ਵਿੱਚ। ਇਹ ਚਿਸ਼ਤੀ ਫਿਰਕੇ ਨੂੰ ਪ੍ਰਮੋਟ ਕਰਨ ਵਾਲਾ ਸੀ। ਤੇ ਜਦੋਂ ਇਹ ਇੰਡੀਆ ਦੀ ਧਰਤੀ ਤੇ ਆਇਆ ਤੇ 1600 ਦੇ ਤਕਰੀਬਨ ਦੇ ਵਿੱਚ, 61 ਵਿੱਚ ਤਾਂ ਇਹਦਾ ਜਨਮ ਆ। ਤੇ ਇਹ ਹੱਜ ਕਰਨ ਜਾਂਦਾ ਹੈ ਤੇ ਇਹਨੂੰ ਅਹਿਮਦ ਸਰਹੰਦੀ ਮਿਲਦਾ ਹੈ। ਇਹ ਸਰਹੰਦ ਦਾ ਰਹਿਣ ਵਾਲਾ ਸੀ। ਹੁਣ ਜਦੋਂ ਅਹਿਮਦ ਸਰਹੰਦੀ ਮਿਲਦਾ, ਇਹਨੂੰ ਮਿਲਦਾ ਦਿੱਲੀ ਦੀ ਧਰਤੀ ਤੇ। ਹੁਣ ਇਹਨਾਂ ਦੀ, ਕਿਉਂਕਿ ਅਹਿਮਦ ਸਰਹੰਦੀ ਤੇ ਦੂਸਰੇ ਦਾ ਨਾਮ ਇਤਿਹਾਸਕਾਰਾਂ ਦੇ ਵਿੱਚ ਅਹਿਮਦ ਆਕੀ ਬਿੱਲਾ ਵੀ ਆਇਆ ਹੋਇਆ। ਹੁਣ ਇਹ ਆਪਸ ਦੇ ਵਿੱਚ ਦੋਵੇਂ ਜਣੇ ਸਲਾਹ ਕਰਦੇ ਨੇ, ਮਸ਼ਵਰਾ ਕਰਦੇ ਨੇ। ਇੱਥੋਂ ਚਿਸ਼ਤੀ ਇੱਕ ਫਿਰਕਾ ਸ਼ੁਰੂ ਹੁੰਦਾ ਹੈ। ਹੁਣ ਅਹਿਮਦ ਸਰਹੰਦੀ ਅਹਿਮਦ ਆਕੀ ਬਿੱਲੇ ਤੋਂ ਪ੍ਰਭਾਵਿਤ ਹੋ ਕੇ ਇਸਲਾਮ ਨੂੰ ਕਬੂਲਦਾ ਹੈ। ਸਮਾਂ ਤੋਰੇ ਤੁਰਦਾ ਹੈ। ਇਹ ਰੱਬ ਦੀ ਕਰਨੀ, ਅਹਿਮਦ ਸਰਹੰਦੀ ਨੂੰ ਇੱਕ ਸ਼ਬਦ ਕਹਿੰਦਾ ਹੈ, ਕਹਿਣ ਲੱਗੇ ਵੀ ਤੂੰ ਨਾ ਇੱਕ ਦਿਨ ਇਸਲਾਮ ਦਾ ਚਿਰਾਗ ਬਣੇਗਾ। ਹੁਣ ਅਹਿਮਦ ਸਰਹੰਦੀ ਇੰਨੀ ਅੰਦਰ ਅਵਸਥਾ ਨਹੀਂ ਸੀ, ਗੱਲ ਵੱਡੀ ਸੀ, ਉਹ ਤੋਂ ਬਰਦਾਸ਼ਤ ਨਾ ਹੋਈ।
ਜਦੋਂ ਬਰਦਾਸ਼ਤ ਨਾ ਹੋਈ ਤੇ ਸਮਾਂ ਪਿਆ, ਕੁਛ ਕੁ ਚਿਸ਼ਤੀ ਧਰਮ ਤੋਂ ਇਹ ਪ੍ਰਭਾਵਿਤ ਹੋ ਕੇ ਇਸਲਾਮ ਨੂੰ ਕਬੂਲ ਲੈਂਦਾ ਅਹਿਮਦ ਸਰਹੰਦੀ। ਔਰ ਇਹ ਚਾਹੁੰਦਾ ਹੈ ਵੀ ਜੇ ਆਪਣੇ ਧਰਮ ਦਾ ਵਿਕਾਸ ਕਰਨਾ ਹੈ ਤੇ ਰਾਜਨੀਤੀ ਛਤਰੀ ਦੇ ਥੱਲੇ ਕਰਾਂ। ਹੁਣ ਸਮਾਂ ਪਿਆ, ਅਹਿਮਦ ਆਕੀ ਬਿੱਲਾ 1699 ਨੂੰ ਚੜ੍ਹਾਈ ਕਰ ਜਾਂਦਾ। ਹੁਣ ਇਹ ਜਦੋਂ ਚੜ੍ਹਾਈ ਕਰਦਾ ਹੈ, ਹੁਣ ਇਸ ਤੋਂ ਬਾਅਦ ਅਹਿਮਦ ਸਰਹੰਦੀ ਬਣ ਜਾਂਦਾ। ਹੁਣ ਅਹਿਮਦ ਸਰਹੰਦੀ ਦਾ ਪੋਤਾ ਹੈ ਇਹ ਸ਼ੈਬ ਖਾਂ, ਜਿਹੜਾ ਪਟਿਆਲੇ ਦਾ ਰਹਿਣ ਵਾਲਾ ਹੈ, ਜਿਹੜਾ ਗੁਰੂ ਘਰ ਦਾ ਰੱਜ ਕੇ ਦੋਖੀ ਹੈ। ਅਸਲ ਦੇ ਵਿੱਚ ਔਰੰਗਜ਼ੇਬ ਦਾ ਉਸਤਾਦ ਸੀ, ਇਹਨੇ ਦੁਨਿਆਵੀ ਵਿੱਦਿਆ ਦਿੱਤੀ ਹੋਈ ਸੀ। ਤੁਸੀਂ ਸੁਲਤਾਨਪੁਰ ਦੀ ਧਰਤੀ ਦੇਖਦੇ ਹੋ ਨਾ, ਇੱਥੇ ਔਰੰਗਜ਼ੇਬ ਨੇ ਵਿੱਦਿਆ ਪ੍ਰਾਪਤ ਕੀਤੀ ਹੋਈ ਹੈ ਸ਼ਾਹਜਹਾਂ ਦੇ ਪੁੱਤ ਨੇ। ਕਿਉਂਕਿ ਮੈਂ ਦੋਵੇਂ ਨਾਂ ਤੁਹਾਡੇ ਨਾਲ ਸਾਂਝੇ ਤਾਂ ਕੀਤੇ ਨੇ, ਬਹਾਦਰਗੜ੍ਹ ਵਾਲੇ ਦਾ ਵੀ ਉਹੀ ਨਾਂ ਹੈ, ਉਹ ਗੁਰੂ ਘਰ ਦਾ ਸ਼ਰਧਾਲੂ ਹੈ, ਤੇ ਜਿਹੜਾ ਪਟਿਆਲੇ ਦੇ ਵਿੱਚ ਰਹਿਣ ਵਾਲਾ ਹੈ ਉਹ ਗੁਰੂ ਘਰ ਦਾ ਦੋਖੀ ਹੈ। ਇਹ ਅਹਿਮਦ ਸਰਹੰਦੀ ਦਾ ਪੋਤਾ ਹੈ, ਗੱਦੀਗਾਰ ਹੈ, ਪੜ੍ਹਿਆ ਲਿਖਿਆ ਸੀ। ਇਹਨੇ ਔਰੰਗਜ਼ੇਬ ਦੇ ਕੰਨਾਂ ਦੇ ਵਿੱਚ ਇੰਨੀ ਕੁ ਕੱਟਰਤਾ ਭਰ ਦਿੱਤੀ, ਤੇ ਕੱਟਰਤਾ ਇੰਨੀ ਕੁ ਭਰੀ ਵੀ ਰਾਜਨੀਤੀ ਛਤਰੀ ਦੇ ਥੱਲੇ ਇਸਲਾਮ ਧਰਮ ਬੁਲੰਦੀਆਂ ਨੂੰ ਛੂਏਗਾ। ਤੇ ਔਰੰਗਜ਼ੇਬ ਸ਼ਾਹਜਹਾਨ ਦਾ ਪੁੱਤ ਆ ਤੁਹਾਡੇ ਨੇੜੇ ਕਰਤਾਰਪੁਰ ਪੜ੍ਹਿਆ ਹੋਇਆ, ਤੇ ਉਹਦਾ ਸਾਹਿਬ ਖਾਂ ਜਿਹੜਾ ਇਹ ਅਸਲ ਦੇ ਵਿੱਚ ਉਸਤਾਦ ਹੈ। ਇਹ ਮੈਂ ਦੋਵੇਂ ਨਾਂ ਤਾਂ ਸਾਂਝੇ ਕੀਤੇ ਨੇ ਕਿਉਂਕਿ ਬਹਾਦਰਗੜ੍ਹ ਤੇ ਪਟਿਆਲਾ ਬਿਲਕੁਲ ਨੇੜੇ ਨੇੜੇ ਥੋੜੀ ਦੂਰੀ ਤੇ ਪੈਂਦੇ ਆ। ਹੁਣ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਜਗ੍ਹਾ ਤੇ ਆਉਂਦੇ ਨੇ ਬਹਾਦਰਗੜ੍ਹ, ਤੇ ਜਿਹੜਾ ਐ ਸਾਹਿਬ ਖਾਂ ਸੀ, ਇਹ ਸੀ ਗੁਰੂ ਘਰ ਦਾ ਸ਼ਰਧਾਲੂ, ਔਰ ਇੱਥੇ ਇਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਡਟ ਕੇ ਸੇਵਾ ਕੀਤੀ। ਅਸਲ ਦੇ ਵਿੱਚ ਸਾਹਿਬ ਖਾਨ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇੱਕ ਘੋੜੀ ਵੀ ਦਿੱਤੀ ਸੀ। ਦੇਖੋ, ਅੱਜ ਦੀ ਭਾਸ਼ਾ ਵਿੱਚ ਮੋਟਰਸਾਈਕਲ ਨੇ, ਗੱਡੀਆਂ ਨੇ, ਉਹ ਭੇਟਾ ਕੀਤੀਆਂ ਜਾਂਦੀਆਂ ਨੇ, ਪਰ ਉਸ ਸਮੇਂ ਇਹਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿਹਾ ਵੀ ਤੁਸੀਂ ਪ੍ਰਚਾਰਕ ਦੌਰੇ ਕਰਦੇ ਹੋ ਤੇ ਤੁਸੀਂ ਇੱਕ ਕਿਰਪਾ ਕਰੋ ਵੀ ਤੁਸੀਂ ਆ ਘੋੜੀ ਤੇ ਸਵਾਰ ਹੋ ਕੇ ਜਾਓ।
ਤੇ ਇਸ ਘੋੜੀ ਤੇ ਬੈਠ ਕੇ ਹੀ ਗੁਰੂ ਤੇਗ ਬਹਾਦਰ ਸਾਹਿਬ ਬਨਾਰਸ ਦੀ ਧਰਤੀ ਤੱਕ ਇਹਨਾਂ ਨੇ ਸਫ਼ਰ ਕੀਤਾ ਹੋਇਆ। ਇਸ ਘੋੜੀ ਦਾ ਨਾਮ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼੍ਰੀ ਖਾਂ ਰੱਖਿਆ ਹੋਇਆ ਸੀ ਘੋੜੀ ਦਾ ਨਾਮ। ਇਹ ਬੜੀਆਂ ਕਿਤਾਬਾਂ ਪੜ੍ਹ ਕੇ, ਡਿਟੇਲ ਪੜ੍ਹ ਕੇ ਇਹ ਤੱਥ ਸਾਹਮਣੇ ਆਏ ਨੇ। ਹੁਣ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਜਗ੍ਹਾ ਤੇ ਆਏ ਤੇ ਇਸ ਸਾਹਿਬ ਖਾਨ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਰੱਜ ਕੇ ਸਤਿਕਾਰ ਕੀਤਾ ਤੇ ਇੱਕ ਬਚਨ ਕੀਤੇ ਵੀ ਅਸੀਂ ਭਾਵੇਂ ਔਰੰਗਜ਼ੇਬ ਦੇ ਰਿਸ਼ਤੇਦਾਰੀ ਦੇ ਵਿੱਚੋਂ ਬੜੇ ਨਜ਼ਦੀਕੀ ਹਾਂ, ਤੇ ਜਿਹੜਾ ਔਰੰਗਜ਼ੇਬ ਹੈ ਨਾ, ਇਹ ਬਹੁਤ ਕੱਟੜ ਹੈ। ਮੈਂ ਥੋੜ੍ਹੀ ਜਿਹੀ ਹੁਣ ਤੁਹਾਨੂੰ ਔਰੰਗਜ਼ੇਬ ਦੇ ਪ੍ਰਤੀ ਬੇਨਤੀ ਕਰਾਂਗਾ ਵੀ ਕਿੰਨਾ ਕੱਟੜ ਸੀ, ਕਿੰਨਾ ਨਿਰਦਈ ਸੀ ਇਹ। ਅਸਲ ਦੇ ਵਿੱਚ ਇਹਦੇ ਦਿਮਾਗ ਵਿੱਚ ਕੀ ਚੱਲਦਾ ਸੀ? ਸ਼ਾਹਜਹਾਂ ਇੱਕ ਵਾਰੀ ਆਪਣੇ ਪੁੱਤਰਾਂ ਨੂੰ, ਘਰਵਾਲੀ ਨੂੰ ਨਾਲ ਲੈ ਕੇ ਮਸਜਿਦ ਦੇ ਵਿੱਚ ਅੱਲਾ ਦੀ ਨਮਾਜ਼ ਪੜ੍ਹਨ ਵਾਸਤੇ ਗਿਆ। ਇਹਦੀ ਬਿਰਤੀ ਕਿੱਦਾਂ ਦੀ ਸੀ? ਹੁਣ ਜਦੋਂ ਇਹ ਨਮਾਜ਼ ਪੜ੍ਹਨ ਵਾਸਤੇ ਗਿਆ ਸ਼ਾਹਜਹਾਂ ਆਪਣੇ ਪੁੱਤਾਂ ਨੂੰ ਲੈ ਕੇ, ਤੇ ਜਿਹੜਾ ਔਰੰਗਜ਼ੇਬ ਸੀ, ਇਹ ਨਮਾਜ਼ ਪੜ੍ਹਨ ਵਾਸਤੇ ਅੰਦਰ ਨਹੀਂ ਸੀ ਮਸਜਿਦ ਵਿੱਚ ਗਿਆ, ਇਹ ਬਾਹਰ ਹੀ ਟਹਿਲੀ ਜਾਂਦਾ ਸੀ। ਜਦੋਂ ਸ਼ਾਹਜਹਾਂ ਨੇ ਨਮਾਜ਼ ਪੜ੍ਹੀ, ਆਪਣੇ ਦੂਸਰੇ ਪੁੱਤਰਾਂ ਨੂੰ ਦੇਖਿਆ, ਆਪਣੀ ਪਤਨੀ ਨੂੰ ਦੇਖਿਆ, ਤੇ ਉਹਨੇ ਸਵਾਲ ਕੀਤਾ ਵੀ ਔਰੰਗਜ਼ੇਬ ਕਿੱਥੇ ਹੈ? ਘਰ ਵਾਲੀ ਨੇ ਕਿਹਾ ਵੀ ਉਹ ਤਾਂ ਬਾਹਰ ਟਹਿਲ ਰਿਹਾ। ਜਦੋਂ ਬਾਹਰ ਆਏ ਤੇ ਸ਼ਾਹਜਹਾਂ ਨੇ ਇਹਦੇ ਉੱਤੇ ਸਵਾਲ ਕੀਤਾ ਸੀ ਔਰੰਗਜ਼ੇਬ ਤੇ ਵੀ ਬੇਟਾ, ਅਸੀਂ ਅੱਲਾ ਦੀ ਇਬਾਦਤ ਕਰਨ ਵਾਸਤੇ ਆਏ ਤੇ ਤੂੰ ਅੰਦਰ ਨਮਾਜ਼ ਵਿੱਚ ਸ਼ਾਮਲ ਕਿਉਂ ਨਹੀਂ ਹੋਇਆ? ਤੇ ਇਹਨੇ ਇੱਕ ਗੱਲ ਕਹੀ ਸੀ, ਕਹਿਣ ਲੱਗੇ, ਅੱਬਾ, ਜੇ ਆਪਾਂ ਅੰਦਰ ਮਸਜਿਦ ਦੇ ਵਿੱਚ ਅੱਲਾ ਦੀ ਨਮਾਜ਼ ਅਦਾ ਕਰਨ ਗਏ, ਮੰਨੋ ਆਪਾਂ ਨਮਾਜ਼ ਅਦਾ ਕਰਦੇ ਹਾਂ, ਜੇ ਇਮਾਰਤ ਡਿੱਗ ਪਵੇ ਤੇ ਕਿੰਨੇ ਕੱਲ੍ਹ ਨੂੰ ਰਾਜ ਭਾਗ ਕਰਨ ਵਾਲਾ ਵੀ ਤੇ ਚਾਹੀਦਾ ਹੀ ਹੈ ਨਾ। ਮੰਨੋ ਆਪਾਂ ਅੰਦਰ ਅੱਲਾ ਦੀ ਨਮਾਜ਼ ਪੜ੍ਹ ਰਹੇ ਹਾਂ, ਉੱਤੋਂ ਇਮਾਰਤ ਡਿੱਗ ਪਵੇ ਤੇ ਜੇ ਆਪਾਂ ਉੱਥੇ ਖਤਮ ਹੋ ਗਏ ਤੇ ਰਾਜ ਭਾਗ ਕਿਹਨੇ ਕਰਨਾ? ਇਹ ਇਦਾਂ ਦੀ ਪੁੱਠੀ ਬਿਰਤੀ ਦਾ ਇਨਸਾਨ ਸੀ। ਇੱਥੇ ਬਸ ਨਹੀਂ, ਔਰੰਗਜ਼ੇਬ ਸ਼ੁਰੂ ਤੋਂ ਹੀ ਰਾਜ ਗੱਦੀ ਦੀ ਬੜੀ ਭੁੱਖੀ ਲਾਲਸਾ ਲੈ ਕੇ ਤੁਰਿਆ ਸੀ। ਜਿਹੜਾ ਸ਼ਾਹਜਹਾਂ ਸੀ ਨਾ, ਉਹਦਾ ਮਨ ਨਹੀਂ ਸੀ ਮੰਨਦਾ ਔਰੰਗਜ਼ੇਬ ਤੇ, ਉਹਦਾ ਮਨ ਨਹੀਂ ਸੀ ਮੰਨਦਾ, ਪਰ ਇਹਨੇ ਕਈ ਰੂਪ ਧਾਰਨ ਕਰਕੇ, ਕਈ ਛਲ ਕਰਕੇ, ਜੇ ਕਿਤੇ ਤੁਸੀਂ ਇਤਿਹਾਸ ਨੂੰ ਡਿਟੇਲ ਦੇ ਨਾਲ ਪੜ੍ਹੋ ਨਾ, ਇਹਦਾ ਇੱਕ ਭਰਾ ਸੀ ਦਾਰਾ ਕੋਸ਼, ਉਹਨੂੰ ਕੀ ਕੀਤਾ ਸੀ ਇਹਨੇ ਵੀ ਸ਼ੇਰ ਦੀ ਮੁੱਛ ਦਾ ਵਾਲ ਲੈ ਕੇ ਨਾ, ਕਿਉਂਕਿ ਇਹ ਜਿਹੜਾ ਜ਼ਿਕਰ ਹੈ ਨਾ ਪ੍ਰਿੰਸੀਪਲ ਸਤਬੀਰ ਸਿੰਘ ਨੇ ਕੀਤਾ ਹੋਇਆ ਹੈ, ਕਿਤਾਬ ਦਾ ਨਾਂ ਹੈ ਸਾਡਾ ਇਤਿਹਾਸ। ਮੈਂ ਕਹਿੰਦਾ ਵੀ ਅਸੀਂ ਧਾਰਮਿਕ, ਤੁਹਾਨੂੰ ਤਾਂ ਹੱਥ ਜੋੜ ਜੋੜ ਬੇਨਤੀ ਕਰੀਦੀ ਹੈ ਵੀ ਆਪਾਂ ਆਪਣੇ ਘਰਾਂ ਦੇ ਵਿੱਚ 10 ਗੁਰੂ ਸਾਹਿਬਾਂ ਦਾ ਇਤਿਹਾਸ ਜ਼ਰੂਰ ਰੱਖੀਏ। ਅੱਜ ਬੜੇ ਪਾਸਿਓਂ ਸਾਨੂੰ ਮਾਰਾਂ ਪੈ ਰਹੀਆਂ ਨੇ, ਤੇ ਫਿਰ ਹੱਥ ਜੋੜ ਜੋੜ ਤੁਹਾਨੂੰ ਬੇਨਤੀ ਹੈ ਵੀ ਅਸੀਂ ਆਪਣੀਆਂ ਜੜ੍ਹਾਂ ਖੁਦ ਆਪ ਥੋਥਲੀਆਂ ਕਰ ਰਹੇ ਹਾਂ। ਅਸੀਂ ਆਪਣੇ ਬੱਚੇ ਨੇ ਉਹਨਾਂ ਸਕੂਲਾਂ 'ਚ ਪਾਏ ਨੇ ਜਿੱਥੇ ਗੁਰਮਤਿ ਦੀ ਗੱਲ ਹੀ ਹੈ ਨਹੀਂ, ਤੇ ਗੋਡੇ ਟੇਕ ਟੇਕ ਕੇ ਪਾਉਂਦੇ ਆ ਉੱਥੇ ਜਾ ਕੇ। ਫਿਰ ਸਾਡੇ ਬੱਚੇ ਘਰਾਂ ਵਿੱਚ ਹਿੰਦੀ ਬੋਲਦੇ ਨੇ, ਇੰਗਲਿਸ਼ ਬੋਲਦੇ ਨੇ, ਬੜੇ ਮਾਪੇ ਖੁਸ਼ ਹੁੰਦੇ ਨੇ। ਅੱਜ ਪੰਜਾਬ ਦੀ ਧਰਤੀ ਦੇ ਐਸੇ ਹਾਲਾਤ ਨੇ, ਕਿਤੇ ਬੱਚਿਆਂ ਨੂੰ ਤੁਸੀਂ ਪ੍ਰੋਪਰ ਗੁਰਮੁਖੀ ਊੜਾ ਐੜਾ ਜਿਹੜਾ ਕਿਤੇ ਸੁਣ ਕੇ ਦੇਖੋ, ਆਉਂਦਾ ਉਹਨਾਂ ਨੂੰ? ਤੇ ਤੁਸੀਂ ਨੰਬਰ ਆਪਣੇ ਬੱਚਿਆਂ ਦੇ ਚੈੱਕ ਕਰਦੇ ਹੋ, ਆਪਣੇ ਬੱਚਿਆਂ ਦਾ ਜਿਹੜਾ ਸਬਜੈਕਟ ਵਿੱਚੋਂ ਕਮਜ਼ੋਰ ਹੁੰਦਾ ਉਹਦਾ ਅਸੀਂ ਟਿਊਸ਼ਨ ਰੱਖਦੇ ਹਾਂ, ਅਸੀਂ ਉੱਧਰ ਵੱਧ ਧਿਆਨ ਦਿੰਦੇ ਹਾਂ, ਪਰ ਕਦੀ ਗੁਰਮਤਿ ਵਾਲੇ ਪਾਸੇ ਵੀ ਧਿਆਨ ਦਿੱਤਾ? ਚਲੋ, ਮੈਂ ਜਿਹੜਾ ਪੱਖ ਤੁਹਾਡੇ ਨਾਲ ਸਾਂਝਾ ਕਰਨਾ ਸੀ, ਸਾਡਾ ਦੁਖਦਾਈ ਪੱਖ ਹੈ। ਮੈਂ ਤੁਹਾਨੂੰ ਅੱਗੇ ਵੀ ਇੱਕ ਦੋ ਵਾਰੀ ਬੇਨਤੀ ਕੀਤੀ ਹੈ ਵੀ ਆਪਣੇ ਬੈੱਡਰੂਮ 'ਚ ਜ਼ਰੂਰ ਧਾਰਮਿਕ ਲਿਟਰੇਚਰ ਰੱਖਿਆ ਕਰੋ। ਤੁਸੀਂ ਜਦੋਂ ਸੌਣਾ ਹੁੰਦਾ ਨਾ, ਸਿਰਫ 5 ਮਿੰਟ ਇੱਕ ਪੇਜ ਪੜ੍ਹਨ ਨੂੰ ਲੱਗਦਾ ਹੈ, ਤੇ ਤੁਸੀਂ ਉਹ ਪੜ੍ਹੋ, ਰੋਜ਼ ਦਾ ਰੁਟੀਨ ਬਣਾ ਲਓ, ਤੇ ਮੈਨੂੰ ਵਿਸ਼ਵਾਸ ਹੈ ਵੀ ਇੱਕ ਆਉਂਦੇ ਸਾਲ ਤੱਕ ਅਸੀਂ 10 ਗੁਰੂ ਸਾਹਿਬਾਨ ਦੇ ਇਤਿਹਾਸ ਦੀ ਸਟੱਡੀ ਕਰ ਲਾਂਗੇ। ਤੇ ਅੱਜ ਕਿਉਂਕਿ ਸਾਨੂੰ ਪਤਾ ਨਹੀਂ ਜਿੱਧਰ ਨੂੰ ਕੋਈ ਸਾਡਾ ਕੰਨ ਪਕੜਦਾ, ਉਧਰ ਨੂੰ ਅਸੀਂ ਚਲੇ ਜਾਂਦੇ। ਹੁਣ ਅਸੀਂ ਕਹਿੰਦੇ ਤਾਂ ਹਾਂ ਈਸਾਈ ਮਤ ਫੈਲ ਰਿਹਾ, ਕਿਉਂ ਫੈਲ ਰਿਹਾ? ਉਹ ਸਾਡੀ ਭਾਸ਼ਾ 'ਚ ਆਪਣਾ ਲਿਟਰੇਚਰ ਛਾਪ ਕੇ ਸਾਡੇ ਘਰਾਂ 'ਚ ਸਿੱਟ ਰਹੇ ਨੇ। ਆਹ ਦਸੰਬਰ 'ਚ ਉਹਨਾਂ ਦੇ ਦਿਨ ਆਉਣੇ ਨੇ, ਤੁਸੀਂ ਦੇਖਿਓ ਵੀ ਉਹ ਕਿੱਦਾਂ ਆਪਣਾ ਲਿਟਰੇਚਰ ਛਾਪ ਛਾਪ ਕੇ ਦਿੰਦੇ ਨੇ। ਤੇ ਕਦੀ ਅਸੀਂ ਇਹ ਸੋਚਿਆ ਵੀ ਗੁਰਦੁਆਰਾ ਸਾਹਿਬ ਵਿਖੇ ਜਿੱਥੇ ਲੰਗਰ ਲੱਗਦਾ ਹੈ, ਗੁਰਪੁਰਬ ਦੇ ਉੱਤੇ ਸਾਨੂੰ ਧਾਰਮਿਕ ਲਿਟਰੇਚਰ ਜ਼ਰੂਰ ਵੰਡਣਾ ਚਾਹੀਦਾ ਹੈ।
ਤੁਸੀਂ ਦੇਖੋ ਵੀ ਕਿਤੇ ਵੰਡਿਆ ਜਾਂਦਾ? ਲੰਗਰ ਲੱਗਣਗੇ ਕਿ ਬਿਲਕੁਲ ਮੁਬਾਰਕ ਹੈ, ਇਹ ਸਾਡਾ ਸਰੀਰਕ ਦਾ ਅੰਗ ਹੈ। ਪਰ ਕਿੰਨਾ ਚੰਗਾ ਹੋਵੇ ਵੀ ਉਸ ਦਿਨ ਸੰਗਤਾਂ ਨੂੰ ਜਿਸ ਗੁਰਪੁਰਬ ਹੋਵੇ ਉਹਦਾ ਤਾਂ ਧਾਰਮਿਕ ਲਿਟਰੇਚਰ ਵੰਡਿਆ ਜਾਵੇ, ਸਾਨੂੰ ਪਤਾ ਲੱਗੇ ਵੀ ਗੁਰੂ ਸਾਹਿਬ ਜੀ ਦੇ ਆਹ ਪਰਉਪਕਾਰ ਨੇ। ਜੇ ਸਾਡੇ ਘਰ ਵਿੱਚ ਕੋਈ ਧਾਰਮਿਕ ਲਿਟਰੇਚਰ ਹੋਏਗਾ, ਕਦੀ ਨਾ ਕਦੀ ਅਸੀਂ ਬੈਠ ਕੇ ਜ਼ਰੂਰ ਪੜ੍ਹਾਂਗੇ, ਤੇ ਜੇ ਹੋਵੇਗਾ ਹੀ ਨਾ ਤਾਂ ਪੜ੍ਹਨਾ ਕਿੱਥੋਂ ਹੈ? ਭਾਈ ਸੁਚੇਤ ਹੋਈਏ, ਜਾਗੀਏ ਜ਼ਰੂਰ। ਮੈਂ ਜਿੱਥੋਂ ਗੱਲ ਆਰੰਭ ਕੀਤੀ ਸੀ, ਇਹਨੇ ਕੀ ਕੀਤਾ ਸੀ, ਔਰੰਗਜ਼ੇਬ ਨੇ ਸ਼ੇਰ ਦੀ ਮੁੱਛ ਦਾ ਵਾਲ ਲੈ ਕੇ ਉਹਨੂੰ ਬਰੀਕ ਕਰਕੇ ਦਾਰਾ ਕੁਸ਼ ਦੇ ਖਾਣੇ ਵਿੱਚ ਮਿਲਾ ਦਿੱਤਾ ਸੀ। ਤੇ ਸ਼ੇਰ ਦੀ ਮੁੱਛ ਦੀ ਵਾਲ ਦੀ ਇੱਕ ਖਾਸੀਅਤ ਹੈ, ਸਿਆਣੇ ਵਿਦਵਾਨ ਲਿਖਦੇ ਆ ਵੀ ਉਹ ਗਲਦਾ ਨਹੀਂ, ਉਹ ਜਿਹੜੀ ਜਿਹੜੀ ਨਾੜੀ 'ਚ ਜਾਂਦਾ ਉਹਨੂੰ ਵਿੰਨਦਾ ਜਾਂਦਾ ਹੈ। ਦਸਤ ਲੱਗ ਜਾਂਦੇ ਨੇ ਤੇ ਬੰਦਾ ਨਾਜ਼ੁਕ ਹੁੰਦਾ ਹੁੰਦਾ ਇੱਕ ਦਿਨ ਆਪਣੀ ਜੀਵਨ ਲੀਲਾ ਤੋਂ ਹੱਥ ਧੋ ਬੈਠਦਾ। ਇਸੇ ਤਰ੍ਹਾਂ ਔਰੰਗਜ਼ੇਬ ਨੇ ਆਪਣੇ ਭਰਾ ਨੂੰ ਜਦੋਂ ਤਖਤ ਦੇ ਵਿੱਚੋਂ ਰੋੜਾ ਬਣ ਰਿਹਾ ਸੀ, ਉਹਨੂੰ ਆਹ ਕਰਮ ਕੀਤਾ ਸੀ। ਤੇ ਔਰੰਗਜ਼ੇਬ ਕਿਉਂ ਗੁਰੂ ਘਰ ਦਾ ਇੰਨਾ ਦੋਖੀ ਸੀ? ਪਹਿਲੀ ਗੱਲ ਤਾਂ ਜਿਹੜਾ ਉਹਦਾ ਉਸਤਾਦ ਸੀ, ਉਹਨੇ ਕੁੱਟ-ਕੁੱਟ ਕੇ ਉਹਦੇ ਅੰਦਰ ਵੈਰ ਵਿਰੋਧ ਭਰਿਆ ਹੋਇਆ ਸੀ। ਤੇ ਦੂਸਰਾ ਰਾਜ ਭਾਗ ਦੀ ਭੁੱਖ ਸੀ ਉਹਨੂੰ। ਤੇ ਜਦੋਂ ਇਹਨੇ ਉਹਦੇ ਖਾਣੇ ਵਿੱਚ ਮਿਲਾ ਦਿੱਤਾ, ਸ਼ਾਹਜਹਾਨ ਨੇ ਆਪਣੇ ਪੁੱਤ ਨੂੰ ਠੀਕ ਕਰਨ ਵਾਸਤੇ ਬੜਾ ਉਦਮ ਕੀਤਾ। ਹਕੀਮ ਵੈਦ ਬੁਲਾਏ ਤੇ ਉਹਨਾਂ ਨੂੰ ਰੋਗ ਦੀ ਸਮਝ ਆ ਗਈ। ਉਹਨਾਂ ਨੇ ਉਸ ਸਮੇਂ ਕਿਹਾ ਵੀ ਸੁੱਚਾ ਮੋਤੀ, ਹਰੜ ਤੇ ਲੌਂਗ ਮਿਲ ਜਾਏ ਨਾ, ਤੇਰੇ ਪੁੱਤ ਦੇ ਜਾਂਦੇ ਹੋਏ ਪ੍ਰਾਣ ਵਾਪਸ ਆ ਜਾਣਗੇ। ਫਿਰ ਗੁਰਮੁਖੋ ਕਿਤੇ ਨਹੀਂ ਸੀ ਮਿਲਿਆ, ਸਾਨੂੰ ਮਾਣ ਕਰਨਾ ਚਾਹੀਦਾ। ਗੁਰਦੁਆਰੇ ਵਿੱਚ ਇਹ ਚੀਜ਼ਾਂ ਜ਼ਰੂਰ ਹੋਣੀਆਂ ਚਾਹੀਦੀਆਂ, ਡਿਸਪੈਂਸਰੀ ਹੋਣੀ ਚਾਹੀਦੀ ਆ। ਇਹ ਸਾਨੂੰ ਗੁਰੂ ਸਾਹਿਬ ਜੀ ਦੀ ਦੇਣ ਆ। ਫਿਰ ਉਸ ਸਮੇਂ ਗੁਰੂ ਹਰ ਰਾਏ ਪਾਤਸ਼ਾਹ ਜੀ ਨੇ ਕੀਰਤਪੁਰ ਦੀ ਧਰਤੀ ਤੇ ਬੜਾ ਵੱਡਾ ਦਵਾਖਾਨਾ ਖੋਲ੍ਹਿਆ ਸੀ, ਉੱਥੋਂ ਮਿਲੀਆਂ ਸਨ। ਤੇ ਦਾਰਾ ਕੁਸ਼ ਦੇ ਜਾਂਦੇ ਹੋਏ ਪ੍ਰਾਣ ਵਾਪਸ ਆ ਗਏ ਸਨ। ਔਰੰਗਜ਼ੇਬ ਨੇ ਮਨ ਵਿੱਚ ਗੱਲ ਬੰਨ੍ਹੀ ਹੈ ਵੀ ਸਮਾਂ ਆਏਗਾ, ਬਦਲਾ ਜ਼ਰੂਰ ਲਵਾਂਗਾ।
ਇੱਕ ਤਾਂ ਇਹ ਕੜੀ ਜੁੜੀ, ਦੂਸਰੀ ਔਰੰਗਜ਼ੇਬ ਦੇ ਨਾਲ ਬਗਾਵਤ ਕੀਤੀ ਸੀ ਦਾਰਾ ਕੁਸ਼ ਨੇ। ਤੇ ਜਦੋਂ ਇਹਨੇ ਬਗਾਵਤ ਕੀਤੀ, ਬਗਾਵਤ ਦੇ ਵਿੱਚ ਅੱਗੇ ਅੱਗੇ ਇਹ ਆ ਰਿਹਾ, ਪਿੱਛੇ ਪਿੱਛੇ ਔਰੰਗਜ਼ੇਬ ਆ ਰਿਹਾ, ਤੇ ਇਹ ਕੀਰਤਪੁਰ ਦੀ ਧਰਤੀ ਤੇ ਆਇਆ। ਸਾਡੇ ਗੁਰੂ ਘਰ ਦਾ ਸਿਧਾਂਤ ਆ ਵੀ ਇੱਥੇ ਜਿਹੜਾ ਵੀ ਗੁਰੂ ਦੇ ਦਰ ਤੇ ਆਏ, ਉਹਦੇ ਨਾਲ ਕੋਈ ਵੈਰ ਵਿਰੋਧ ਨਹੀਂ ਕੀਤਾ ਜਾਂਦਾ। ਜੋ ਸ਼ਰਨੀ ਆਵੇ ਤਿਸ ਕੰਠ ਲਗਾਵੇ, ਇਹ ਬਿਰਦ ਸੁਆਮੀ ਸੰਧਾ। ਹੁਣ ਜਦੋਂ ਸ਼ਾਹਜਹਾਨ ਦਾ ਪੁੱਤ ਗੁਰੂ ਹਰਰਾਏ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਆਇਆ ਨਾ, ਤੇ ਗੁਰੂ ਹਰਰਾਏ ਪਾਤਸ਼ਾਹ ਜੀ ਆਪਣੇ ਨਾਲ 700 2200 ਘੋੜਸਵਾਰ ਰੱਖਿਆ ਕਰਦੇ ਸਨ ਨਾਲ। ਜੰਗ ਯੁੱਧ ਨਹੀਂ ਗੁਰੂ ਹਰਰਾਏ ਪਾਤਸ਼ਾਹ ਨੇ ਕੀਤਾ। ਤੇ ਉਸ ਸਮੇਂ ਜਦੋਂ ਮਦਦ ਮੰਗੀ ਨਾ, ਤੇ ਗੁਰੂ ਹਰਰਾਏ ਪਾਤਸ਼ਾਹ ਜੀ ਨੇ 2200 ਘੋੜਸਵਾਰ ਦੇ ਕੇ ਇਹਨੂੰ ਦਰਿਆ ਪਾਰ ਕਰਾਇਆ ਸੀ। ਭਾਵੇਂ ਅੱਗੇ ਜਾ ਕੇ ਔਰੰਗਜ਼ੇਬ ਉਹਨੂੰ ਪਕੜ ਲੈਂਦਾ, ਉਹਦੇ ਜੋ ਹੁੰਦਾ ਉਹ ਅਗਲੀ ਗਾਥਾ ਹੈ। ਇਹ ਵੀ ਔਰੰਗਜ਼ੇਬ ਨੂੰ ਪਤਾ ਲੱਗ ਜਾਂਦਾ ਵੀ ਪਹਿਲੀ ਗੱਲ ਮੇਰੇ ਭਰਾ ਨੂੰ ਮੈਂ ਮਾਰਨਾ ਚਾਹਿਆ, ਇਹਦੇ ਪ੍ਰਾਣ ਗੁਰੂ ਕਰਕੇ ਬਚੇ। ਦੂਸਰਾ ਇਹਨੇ ਮੇਰੇ ਨਾਲ ਬਗਾਵਤ ਕੀਤੀ ਤੇ ਗੁਰੂ ਹਰਰਾਏ ਪਾਤਸ਼ਾਹ ਜੀ ਨੇ ਮਦਦ ਕੀਤੀ। ਹੁਣ ਔਰੰਗਜ਼ੇਬ ਦੇ ਅੰਦਰ ਇੰਨੀ ਕੁ ਕੱਟੜਤਾ ਹੈ। ਫਿਰ ਕਿਤੇ ਹੋਰ ਤੁਸੀਂ ਇਤਿਹਾਸ ਦੀ ਕੜੀ ਨੂੰ ਬੜੇ ਪਿਆਰ ਨਾਲ ਦੇਖਿਓ। ਇਹ ਜਦੋਂ ਔਰੰਗਜ਼ੇਬ ਤਖਤ ਤੇ ਬੈਠਦਾ ਨਾ, ਇਹ ਆਪਣੇ ਭਰਾ ਨੂੰ ਵੀ ਕੈਦ ਵਿੱਚ ਪਾਉਂਦਾ ਹੈ ਤੇ ਆਪਣੇ ਪਿਤਾ ਨੂੰ ਵੀ ਕੈਦ ਵਿੱਚ ਪਾ ਦਿੰਦਾ, ਸ਼ਾਹਜਹਾਨ। ਹੁਣ ਜਦੋਂ ਕੈਦ ਵਿੱਚ ਪਾਉਂਦਾ ਹੈ ਤੇ ਜਿਸ ਕਮਰੇ ਵਿੱਚ ਬੰਦ ਸੀ ਨਾ, ਕਾਲ ਕੋਠੜੀ ਦੇ ਪਿਛਲੇ ਪਾਸੇ ਨਾ ਜਮਨਾ ਸੀ ਤੇ ਜਮਨਾ ਵਾਲੇ ਪਾਸੇ ਇੱਕ ਛੋਟੇ ਜਿਹੀ ਦਰਵਾਜ਼ਾ ਸੀ, ਖਿੜਕੀ ਸੀ। ਸ਼ਾਹਜਹਾਨ ਨੂੰ, ਆਪਣੇ ਪਿਤਾ ਨੂੰ ਇਹਨੇ ਹਨੇਰੇ ਕਾਲ ਕੋਠੜੀ ਦੇ ਵਿੱਚ ਕੈਦ ਕੀਤਾ। ਕਿਉਂ? ਵੀ ਜਦੋਂ ਹਨੇਰੇ ਦੇ ਵਿੱਚ ਅਸੀਂ ਮਨੁੱਖ ਨੂੰ ਰੱਖਦੇ ਹਾਂ ਵੀ ਸਭ ਤੋਂ ਪਹਿਲਾਂ ਉਹਦੀ ਅੱਖਾਂ ਦੀ ਜੋਤ ਜਾਂਦੀ ਹੈ। ਸਿਆਣੇ ਵਿਦਵਾਨਾਂ ਨੇ ਇਹਦਾ ਜ਼ਿਕਰ ਕੀਤਾ ਹੈ, ਔਰੰਗਜ਼ੇਬ ਨੇ ਆਪਣੇ ਪਿਤਾ ਨੂੰ ਕਾਲ ਕੋਠੜੀ ਵਿੱਚ ਕਿਉਂ ਰੱਖਿਆ? ਵੀ ਮੇਰਾ ਪਿਤਾ ਅੰਨ੍ਹਾ ਹੋਵੇ। ਪਰ ਇਹਨੂੰ ਨਹੀਂ ਸੀ ਪਤਾ ਜਿਸ ਕਮਰੇ ਵਿੱਚ ਸੀ ਪਿਛਲੇ ਪਾਸੇ ਇੱਕ ਖਿੜਕੀ ਸੀ ਜਮਨਾ ਵਾਲੇ ਪਾਸੇ, ਤੇ ਸ਼ਾਹਜਹਾਨ ਉਹਨੂੰ ਖੋਲ੍ਹ ਕੇ ਨਾ, ਉਹਨੂੰ ਖੋਲ੍ਹ ਕੇ ਤੇ ਸ਼ਾਮ ਨੂੰ ਸੂਰਜ ਦੀਆਂ ਕਿਰਨਾਂ ਪਵਾਇਆ ਕਰਦਾ ਸੀ। ਤੇ ਜਦੋਂ ਇਹਨੂੰ ਪਤਾ ਲੱਗ ਗਿਆ ਸੀ ਨਾ, ਇਹਨੇ ਬਾਰੀ ਨੂੰ ਚਿਣਵਾ ਦਿੱਤਾ ਸੀ, ਬੰਦ ਕਰਵਾ ਦਿੱਤਾ ਸੀ। ਫਿਰ ਇਹਨੇ ਆਪਣੇ ਪਿਤਾ ਨੂੰ ਪੀਣ ਨੂੰ ਪਾਣੀ ਨਹੀਂ ਸੀ ਦਿੱਤਾ।
ਫਿਰ ਉਹਨੇ ਸ਼ਾਹੀ ਲੈ ਕੇ ਔਰੰਗਜ਼ੇਬ ਨੂੰ ਚਿੱਠੀ ਲਿਖਦਾ ਇਹਦਾ ਪਿਤਾ ਸ਼ਾਹਜਹਾਨ ਵੀ ਜਿਹੜੇ ਹਿੰਦੂਆਂ ਨੂੰ ਤੂੰ ਮਾੜਾ ਕਹਿਣਾ, ਤੇਰੇ ਨਾਲੋਂ ਤਾਂ 100 ਗੁਣਾ ਚੰਗੇ ਨੇ। ਦੇਖੋ, ਗੁਰਬਾਣੀ ਨਹੀਂ ਮੰਨਦੀ ਇਸ ਗੱਲ ਨੂੰ ਵੀ ਤੁਸੀਂ ਪਿੱਤਰਾਂ ਦੇ ਪ੍ਰਤੀ ਸ਼ਰਾਧ ਕਰੋ, ਤੁਹਾਡੇ ਮਾਤਾ ਪਿਤਾ ਜੀ ਚਲੇ ਜਾਣ, ਉਹਨਾਂ ਦੇ ਬਦਲੋਂ ਤੁਸੀਂ ਲੰਗਰ ਲਾਵੋ ਵੀ ਉਹਨਾਂ ਨੂੰ ਪਹੁੰਚੇ। ਗੁਰਬਾਣੀ ਨਹੀਂ ਮੰਨਦੀ ਇਹਨੂੰ। ਗੁਰਬਾਣੀ ਟਣਕਾ ਕੇ ਕਹਿੰਦੀ ਹੈ, ਜੀਵਤ ਪਿਤਰ ਨ ਮਾਨੈ ਕੋ, ਮੋਏ ਸਰਾਧ ਕਰਾਹੀ। ਗੁਰਬਾਣੀ ਕਹਿੰਦੀ ਹੈ, ਜਿਉਂਦੇ ਜੀ ਮਾਂ-ਬਾਪ ਨੂੰ ਚੰਗਾ ਪ੍ਰਸ਼ਾਦਾ ਪਾਣੀ ਦਿਓ, ਚੰਗਾ ਉਹਨੂੰ ਬਿਸਤਰਾ ਦਿਓ, ਚੰਗੀ ਉਹਨੂੰ ਜੁੱਤੀ ਦਿਓ, ਜਿਉਂਦੇ ਮਾਂ-ਬਾਪ ਦੀ ਸੇਵਾ ਕਰੋ, ਮਰਨ ਤੋਂ ਬਾਅਦ ਨਹੀਂ। ਪਰ ਔਰੰਗਜ਼ੇਬ ਦੇ ਪਿਤਾ ਸ਼ਾਹਜਹਾਨ ਨੇ ਚਿੱਠੀ ਲਿਖੀ ਔਰੰਗਜ਼ੇਬ ਨੂੰ, ਕਹਿਣ ਲੱਗੇ, ਬੇਟਾ, ਜਿਹੜਾ ਹਿੰਦੂਆਂ ਨੂੰ ਤੂੰ ਮਾੜਾ ਕਹਿਣਾ ਨਾ, ਤੇਰੇ ਨਾਲੋਂ 100 ਗੁਣਾ ਚੰਗੇ ਨੇ। ਉਹਨਾਂ ਦੇ ਬਜ਼ੁਰਗ ਚਲੇ ਜਾਣ, ਬਾਅਦ ਦੇ ਵਿੱਚ ਉਹ ਸ਼ਰਾਧ ਕਰਦੇ ਨੇ, ਤੂੰ ਜਿਉਂਦੇ ਜੀ ਆਪਣੇ ਬਾਪ ਨੂੰ ਪਾਣੀ ਦੀ ਘੁੱਟ ਤੋਂ ਤਰਸਾ ਕੇ ਮਾਰ ਰਿਹਾ। ਫਿਰ ਔਰੰਗਜ਼ੇਬ ਐਡਾ ਨਿਰਦਈ ਸੀ, ਇਹਨੇ ਕੀ ਕੀਤਾ, ਆਪਣੇ ਭਰਾ ਦਾ ਸਿਰ ਵੱਢ ਕੇ ਇੱਕ ਕੀਮਤੀ ਥਾਲ ਦੇ ਵਿੱਚ ਰੱਖ ਕੇ ਤੇ ਉਹਦੇ ਉੱਤੇ ਇੱਕ ਬਸਤਰ ਪਾਇਆ, ਕੀਮਤੀ ਬਸਤਰ ਪਾ ਕੇ ਤੇ ਇੱਕ ਪੱਤਰਕਾ ਲਿਖੀ ਸੀ। ਕਹਿਣ ਲੱਗੇ, ਅੱਬਾ, ਜਿਹੜਾ ਪਾਣੀ ਤੂੰ ਸ਼ਾਹੀ ਦੇ ਵਿੱਚ ਪਾਇਆ ਨਾ, ਸ਼ਾਹੀ ਨੂੰ ਬਣਾਉਣ ਲੱਗਿਆ, ਉਹ ਪਾਣੀ ਪੀ ਕੇ ਆਪਣੀ ਪਿਆਸ ਬੁਝਾ ਲੈ, ਤੇਰੇ ਵਾਸਤੇ ਬੂੰਦ ਪਾਣੀ ਦੀ ਨਹੀਂ ਇੱਥੇ। ਇਹ ਔਰੰਗਜ਼ੇਬ ਦਾ ਅੰਦਰ ਹੈ ਇਹ। ਤੇ ਆਪਣੇ ਸੱਕੇ ਭਰਾ ਦਾ ਸਿਰ ਵੱਢ ਕੇ ਥਾਲ ਵਿੱਚ ਰੱਖ ਕੇ ਉੱਤੇ ਕੀਮਤੀ ਬਸਤਰ ਪਾ ਕੇ ਆਪਣੇ ਪਿਤਾ ਨੂੰ ਨਜ਼ਰਾਨਾ ਭੇਟ ਕੀਤਾ ਸੀ। ਹੁਣ ਤੁਸੀਂ ਦੱਸੋ ਵੀ ਐਦਾਂ ਦਾ ਜਿਹੜਾ ਨਿਰਦਈ ਰਾਜਾ ਹੋਵੇ ਤੇ ਉਹ ਕਿੱਥੇ ਉਹਦੇ ਅੰਦਰ ਕੋਈ ਹਲੀਮੀ ਆ ਸਕਦੀ ਹੈ? ਆਪਾਂ ਉਹਦੇ ਅੰਦਰੋਂ ਕਿੱਦਾਂ ਦਇਆ ਦੀ ਕਿਰਨ ਦੀ ਆਸ ਰੱਖ ਸਕਦੇ ਹਾਂ? ਇਹ ਤਾਂ ਉਹਦਾ ਪਿਛੋਕੜ ਆ। ਇਹ ਮੈਂ ਥੋੜ੍ਹੀ ਥੋੜ੍ਹੀ ਤੁਹਾਨੂੰ ਅਜੇ ਡਿਟੇਲਾਂ ਦਿੱਤੀਆਂ ਨੇ, ਕਿਉਂਕਿ ਆਪਾਂ ਚੰਗੀ ਤਰ੍ਹਾਂ ਦੇਖਾਂਗੇ ਔਰੰਗਜ਼ੇਬ ਦੇ ਪ੍ਰਤੀ। ਹੁਣ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਬਹਾਦਰਗੜ੍ਹ ਆਏ, ਸਾਹਿਬਦੀਨ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਡਟ ਕੇ ਸੇਵਾ ਕੀਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੜੀ ਕੀਮਤੀ ਘੋੜੀ ਭੇਟਾ ਕਰਕੇ ਬਚਨ ਕਿਹਾ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਤੁਸੀਂ ਜਿਸ ਤਰ੍ਹਾਂ ਪਹਿਲੇ ਗੁਰੂਆਂ ਨੇ ਜਗਤ ਜਲੰਦੇ ਨੂੰ ਤਾਰਨ ਵਾਸਤੇ ਐਡੇ ਐਡੇ ਵੱਡੇ ਪਰਉਪਕਾਰ ਕੀਤੇ ਨੇ, ਤੇ ਤੁਸੀਂ ਵੀ ਉਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਵੋ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਇਸ ਸਾਹਿਬ ਦੀਨ ਨੂੰ ਬਹੁਤ ਸਾਰੀਆਂ ਅਸੀਸਾਂ ਦੇ ਕੇ ਬਹਾਦਰਗੜ੍ਹ ਤੋਂ ਤੇ ਕਿਸ ਤਰ੍ਹਾਂ ਪਟਿਆਲੇ ਦੀ ਧਰਤੀ ਦੇ ਉੱਤੇ ਜਾ ਕੇ, ਜਿੱਥੇ ਤੁਸੀਂ ਅੱਜ ਦੂਖ ਨਿਵਾਰਨ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਹੋ, ਫਿਰ ਗੁਰੂ ਸਾਹਿਬ ਇਸ ਜਗ੍ਹਾ ਤੇ ਕਿੱਦਾਂ ਆਉਂਦੇ ਆ ਤੇ ਕਿੱਦਾਂ ਗੁਰੂ ਤੇਗ ਬਹਾਦਰ ਸਾਹਿਬ ਆਣ ਕੇ ਇੱਥੇ ਭੋਲੀਆਂ ਭਾਲੀਆਂ ਸੰਗਤਾਂ ਨੂੰ ਸੱਚ ਦੇ ਨਾਲ ਤੇ ਜਿਹੜੇ ਉਹਨਾਂ ਦੇ ਅੰਦਰ ਡਰ ਸਹਿਮ ਵੜਿਆ ਹੋਇਆ ਹੈ, ਕਿੱਦਾਂ ਹਜ਼ੂਰ ਕੱਢਦੇ ਆ, ਇਹ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਸਰਵਣ ਕਰਾਂਗੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅਦੁੱਤੀ ਸ਼ਹਾਦਤ ਨੂੰ ਮੁੱਖ ਰੱਖਦੇ ਹਾਂ ਅੱਜ ਦੇ ਦੀਵਾਨ ਦੀ ਇੱਥੇ ਆਪਾਂ ਲੜੀ ਨੂੰ ਵਿਸ਼ਰਾਮ ਦਿੰਦੇ ਹਾਂ। ਅੱਜ ਦੇ ਦੀਵਾਨ ਦੀ ਹਾਜ਼ਰੀ ਭਰਦੇ ਹਾਂ। ਇੱਕ ਨਹੀਂ ਬੇਅੰਤ ਭੁੱਲਾਂ ਸਮਰੱਥ ਗੁਰੂ ਤੇ ਸਮਰੱਥ ਗੁਰੂ ਕੀ ਸੰਗਤ ਬਖਸ਼ਣਯੋਗ ਹੈ। ਅਸੀਸ ਦੀ ਦਾਤ ਬਖਸ਼ੋ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।